ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਦੀ ਜੋ ਵੀਡੀਓ ਆ, ਮੋਗਾ ਟਰੈਕਟਰ ਮੰਡੀ ਦੀ ਆ। ਸੀਜ਼ਨ ਬਿਲਕੁਲ ਨੇੜੇ ਆ ਚੁੱਕਿਆ ਤੇ ਅੱਜ ਦੇ ਟਰੈਕਟਰਾਂ ਦੇ ਮੰਡੀ ਤੇ ਕੀ ਰੇਟ ਆ, ਕਿਹੜੇ ਕਿਹੜੇ ਮਾਡਲ ਆਏ ਹੋਏ ਆ, ਕਿਹੜੇ ਕਿਹੜੇ ਟਰੈਕਟਰ ਜ਼ਿਆਦਾ ਗਿਣਤੀ 'ਚ ਇੱਥੇ ਪਹੁੰਚੇ ਹੋਏ ਆ, ਤੁਹਾਡੇ ਨਾਲ ਸਾਰੀ ਗੱਲਬਾਤ ਕਰਦੇ ਹਾਂ ਸ਼ੇਅਰ। ਸੋ ਜੁੜੇ ਰਹੋ ਵੀਡੀਓ ਨਾਲ। ਪਹਿਲਾ ਟਰੈਕਟਰ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, HMT 911। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸ ਦਾ ਹੈ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਆਪਾਂ 60 ਤੋਂ 65 ਪੈਸੇ ਟਾਇਰ ਦੀ ਗੁੱਡੀ ਕਹਿ ਸਕਦੇ ਹਾਂ। 16 ਦੇ ਟਾਇਰਾਂ 'ਚ, MRF ਦੇ ਟਾਇਰ। ਮਾਡਲ ਇਹ 98 ਹੈ ਜੀ। 2,85,000 ਰੁਪਏ ਮਾਲਕ ਦੀ ਡਿਮਾਂਡ ਹੈ। ਪੰਜਾਬ ਨੰਬਰ ਟਰੈਕਟਰ PB 05। ਉਹਦੇ ਨਾਲ ਆ ਗਿਆ ਜੀ ਫਾਰਮ DX। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਟਰੈਕਟਰ ਦਾ, ਠੀਕ ਠਾਕ ਆ। ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਆ। MRF ਦੇ ਟਾਇਰਾਂ 'ਚ, 14 ਦੇ ਟਾਇਰਾਂ 'ਚ। 2004 ਮਾਡਲ, ਡਿਮਾਂਡ 2,75,000 ਰੁਪਏ। ਉਸ ਦੇ ਨਾਲ ਇੱਕ ਹੋਰ ਆ ਗਿਆ ਜੀ 911 HMT। Back side ਦੇ ਟਾਇਰਾਂ ਦੀ ਕੰਡੀਸ਼ਨ ਸਾਫ਼ ਆ। 95 ਮਾਡਲ ਆ, 2,25,000 ਰੁਪਏ ਮਾਲਕ ਦੀ ਡਿਮਾਂਡ ਹੈ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ 3600 ਫੋਰਡ, ਪੇਂਟ ਹੋਇਆ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਜੋ ਬੈਕ ਸਾਈਡ ਦੇ ਨੇ ਠੀਕ ਠਾਕ ਆ। ਫਰੰਟ ਦੇ ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਆ। 76 ਮਾਡਲ, 1,60,000 ਰੁਪਈਆ ਡਿਮਾਂਡ ਆ ਮਾਲਕ ਦੀ। ਤੇ ਨਾਲ ਆ ਗਏ ਸਵਰਾਜ 855। ਟਾਇਰਾਂ ਦੀ ਕੰਡੀਸ਼ਨ ਸਾਫ਼ ਆ। 2004 ਮਾਡਲ ਆ, 2,90,000 ਰੁਪਈਆ ਡਿਮਾਂਡ ਹੈ ਜੀ। ਤੇ ਨਾਲ ਆ ਗਿਆ ਜੀ 2511, 85 ਮਾਡਲ, 1,10,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਗੁੱਡੀ ਕਾਫੀ ਪਈ ਹੈ ਬੈਕ ਸਾਈਡ ਦੀ, ਫਰੰਟ ਦੇ ਜੋ ਘੱਸ ਪਏ ਹੋਏ ਆ। ਲਓ ਜੀ, ਉਸ ਦੇ ਨਾਲ ਆ ਗਿਆ 2000 ਮਾਡਲ 735, 1,98,000 ਰੁਪਈਆ ਮਾਲਕ ਦੀ ਡਿਮਾਂਡ। ਪੰਪ ਬਾਹਰ, ਸਾਫ ਕੰਡੀਸ਼ਨ ਦਾ ਟਰੈਕਟਰ ਹੈ। ਤੇ ਟਾਇਰਾਂ ਦੀ ਕੰਡੀਸ਼ਨ ਵੀ ਜੋ ਬਹੁਤ ਸਾਫ, ਬਿਲਕੁਲ ਨਵੇਂ ਵਾਂਗ ਹੀ ਪਏ ਬੈਕ ਸਾਈਡ ਦੇ ਟਾਇਰ। ਉਹਦੇ ਨਾਲ ਆ ਗਿਆ ਸੋਨਾਲੀਕਾ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇੱਧਰ ਹੈ। 16 ਦੇ ਟਾਇਰਾਂ ਤੇ ਬੈਕ ਸਾਈਡ ਦੇ ਬਿਰਲਾ ਦੇ ਟਾਇਰ ਆ, ਫਰੰਟ ਦੇ ਟਾਇਰ ਵੀ ਸਾਫ ਆ। ਪੰਜਾਬ ਨੰਬਰ ਆ PB 69, 2001 model ਆ, 2,65,000 ਰੁਪਈਆ ਮਾਲਕ ਦੀ ਡਿਮਾਂਡ ਹੈ। ਉਸਦੇ ਨਾਲ 60 ਸੋਨਾਲੀਕਾ, ਉਸ ਦੇ ਨਾਲ ਇੱਕ ਹੋਰ ਆ ਗਿਆ ਜੀ, ਇਹ ਪਾਵਰ ਸਟੀਅਰਿੰਗ, ਇਸਦੇ ਜੋ ਟਾਇਰ ਆ ਬੈਕ ਸਾਈਡ ਦੇ 40-45 ਪੈਸੇ ਕਹਿ ਸਕਦੇ ਹਾਂ। 2008 ਮਾਡਲ ਆ, 3,35,000 ਰੁਪਈਆ ਮਾਲਕ ਦੀ ਡਿਮਾਂਡ। ਉਸ ਦੇ ਨਾਲ ਆ ਗਈ 855। ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ। ਪੰਜਾਬ ਨੰਬਰ ਆ PB 25, 2010 model ਆ, 3,65,000 ਰੁਪਈਆ ਮਾਲਕ ਦੀ ਡਿਮਾਂਡ ਆ। ਉਸ ਦੇ ਨਾਲ ਆ ਗਈ 2000 ਮਾਡਲ 735, ਟਾਇਰ ਬਿਲਕੁਲ ਨਵੇਂ ਆ ਜੀ ਚਾਰੇ, 2,25,000 ਰੁਪਈਆ ਮਾਲਕ ਦੀ ਡਿਮਾਂਡ। ਬਾਹਰ ਪੰਪ ਵਾਲਾ ਟਰੈਕਟਰ ਤੇ ਰੰਗ ਰੋਗਨ ਦਾ ਵੀ ਬਿਲਕੁਲ ਸਾਫ਼ ਹੈ। ਤੇ ਨਾਲ ਆ ਗਈ ਇੱਕ ਟਰਾਲੀ ਵਿਕਾਊ ਇੱਥੇ, 88 ਮਾਡਲ ਆ ਜੀ, ਬੇਦਾਗ ਟਾਇਰ ਆ, ਓ ਸੌਰੀ, 88,000 ਰੁਪਈਆ ਡਿਮਾਂਡ ਹੈ। ਤੇ ਵਿੱਚੋਂ ਚਾਦਰ ਵਗੈਰਾ ਇਸ ਦੀ ਬਿਲਕੁਲ ਸਾਫ਼ ਪਈ ਹੈ ਤੇ ਇਹਦੇ ਨਾਲ ਜੋ ਬੈੱਡ ਆ ਉਹ ਦਿਖਾਈ ਦੇ ਰਿਹਾ ਜੀ। ਸੋ ਵੀਰੇ, ਤੋਂ ਅੰਦਾਜ਼ਾ ਜਿਹਾ ਲੱਗ ਜਾਂਦਾ ਹੁੰਦਾ ਵੀ ਪੁਰਾਣੀਆਂ ਟਰਾਲੀਆਂ ਕੀ ਰੇਟ ਮਿਲ ਜਾਂਦੀਆਂ। ਕੋਈ ਨੰਬਰ ਤਾਂ ਇਸ ਤੇ ਲਿਖਿਆ ਨਹੀਂ, ਨਹੀਂ ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਦੇ। Then ਆ ਗਿਆ ਜੀ 3620 ਸ਼ਾਇਦ, ਟਾਇਰ ਤਾਂ ਬਿਲਕੁਲ ਸਾਫ਼ ਕੰਡੀਸ਼ਨ ਦੇ ਆ। 94 ਮਾਡਲ ਆ, 2,25,000 ਰੁਪਈਆ ਡਿਮਾਂਡ ਆ। ਇੰਜਨ ਤੇ ਗੇਅਰ ਦਾ ਕੰਮ ਹੋਇਆ ਜੀ, ਕਿਉਂਕਿ ਭਾਈਆਂ ਨੇ ਫਰੰਟ ਤੇ ਲਿਖਿਆ ਹੋਇਆ ਕਿ ਇੰਜਨ ਤੇ ਗੇਅਰ ਦਾ ਕੰਮ ਕੰਪਲੀਟ ਹੋਇਆ ਸਾਰਾ ਹੀ ਇਸ ਦਾ। ਸੋ ਉਸ ਦੇ ਨਾਲ ਸਾਹਮਣੇ ਟਰੈਕਟਰ ਜਿਹੜਾ ਆਪਾਂ ਨੂੰ ਦਿਖਾਈ ਦੇ ਰਿਹਾ ਜੀ, ਅਰਜਨ 605, MRF ਦੇ ਟਾਇਰ ਆ, 16 ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਸਾਫ਼ ਹੀ, ਆਪਾਂ 60-65 ਪੈਸੇ ਗੁੱਡੀ ਕਹਿ ਸਕਦੇ ਹਾਂ। ਐਂਪ ਵਗੈਰਾ ਲੱਗਿਆ ਹੋਇਆ। 2013 ਮਾਡਲ ਆ, 4,97,000 ਰੁਪਏ ਮਾਲਕ ਦੀ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਪੂਰਾ ਹੀ ਸਾਫ਼ ਹੈ। ਉਸ ਦੇ ਨਾਲ ਆ ਗਈ 855, 2013 ਮਾਡਲ, 4,95,000 ਰੁਪਏ ਡਿਮਾਂਡ ਆ। PB 29 ਮਾਨ, ਇਹ ਮੋਗਾ ਦਾ ਹੀ ਨੰਬਰ ਹੈ ਜੀ, ਲੋਕਲ ਇੱਥੋਂ। ਪਾਵਰ ਸਟੀਅਰਿੰਗ ਆ ਤੇ ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਹੈ ਜੀ। ਉਸ ਦੇ ਨਾਲ ਆ ਗਿਆ 2008 ਮਾਡਲ, 3,10,000 ਰੁਪਈਆ ਡਿਮਾਂਡ ਆ। ਰੰਗ ਰੋਗਨ ਦਾ ਟਰੈਕਟਰ ਬਿਲਕੁਲ ਸਾਫ਼ ਆ, ਪੰਜਾਬ ਨੰਬਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਬੈਕ ਸਾਈਡ ਦੇ ਟਾਇਰ ਪੋਲੋ ਦੇ 13 ਦੇ ਟਾਇਰਾਂ 'ਚ, ਪੰਜਾਬ ਨੰਬਰ ਹੈ ਜੀ PB 43। ਉਸ ਦੇ ਨਾਲ ਆ ਗਈ 265, 98 ਮਾਡਲ ਆ, 1,20,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਟਾਇਰ ਜੋ ਇਸਦੇ ਖੁਸ਼ਕ ਹੋ ਚੁੱਕੇ ਆ ਜੀ। ਉਹਦੇ ਨਾਲ ਆ ਗਿਆ 735, 91 ਮਾਡਲ, 1,15,000 ਰੁਪਈਆ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਉਹਦੇ ਨਾਲ ਆ ਗਿਆ 750, 2001 ਮਾਡਲ ਆ। ਰੰਗ ਰੋਗਨ ਤਾਂ ਇਸਦਾ ਤੁਸੀਂ ਦੇਖ ਸਕਦੇ ਆ ਜੋ ਵੀ ਹੈ, ਟਾਇਰ ਇਸਦੇ ਬੈਕ ਸਾਈਡ ਦੇ ਸਾਫ਼ ਹੈ ਜੀ।
2,49,000 ਰੁਪਏ ਮਾਲਕ ਨੇ ਡਿਮਾਂਡ ਰੱਖੀ 750 ਦੀ। ਉਹਦੇ ਨਾਲ ਆ ਗਿਆ 3630 ਨਿਊ ਹਾਲੈਂਡ ਵਾਲਿਆਂ ਦਾ, BKT ਦੇ ਟਾਇਰਾਂ 'ਚ, 16 ਦੇ ਟਾਇਰਾਂ 'ਚ, ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਪੰਜਾਬ ਨੰਬਰ ਹੈ, 2008 ਮਾਡਲ ਆ, 3,65,000 ਰੁਪਏ ਮਾਲਕ ਦੀ ਡਿਮਾਂਡ ਹੈ ਜੀ। ਟਰੈਕਟਰ ਦੇਖਣ 'ਚ ਬਿਲਕੁਲ ਸਾਫ਼ ਹੈ।
ਚਾਹ ਵਾਲੇ ਨੂੰ ਤਾਂ ਲਾ ਫੋਨ ਯਾਰ।
ਉਸ ਦੇ ਨਾਲ 2008 ਮਾਡਲ ਹੈ ਜੀ, 3,22,000 ਰੁਪਈਆ ਡਿਮਾਂਡ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਆ ਜੀ ਤੇ ਰੰਗ ਰੋਗਨ ਦਾ ਵੀ ਟਰੈਕਟਰ ਪੂਰੇ ਸਾਫ਼ ਹੈ। ਪੰਜਾਬ ਨੰਬਰ PB 19। ਉਹਦੇ ਨਾਲ ਆ ਗਿਆ 50 50 D, 2014 model ਹੈ ਜੀ, 4,55,000 ਰੁਪਈਆ ਮਾਲਕ ਦੀ ਡਿਮਾਂਡ ਆ। ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਿਲਕੁਲ ਨਵੇਂ ਆ। ਉਹਦੇ ਨਾਲ ਆ ਗਈ 3600 ਫੋਰਡ, ਨਵੇਂ ਟਾਇਰਾਂ 'ਚ ਟਰੈਕਟਰ ਆ, ਪਰ ਰੰਗ ਤੁਸੀਂ ਦੇਖ ਸਕਦੇ ਹੋ ਜੋ ਵੀ ਇਸ ਤੇ ਤੁਹਾਨੂੰ ਦਿਖਾਈ ਦੇ ਰਿਹਾ ਵੀਡੀਓ 'ਚ। 99 ਮਾਡਲ, 1,50,000 ਰੁਪਈਆ ਡਿਮਾਂਡ ਆ ਮਾਲਕ ਦੀ। ਉਹਦੇ ਨਾਲ ਆ ਗਏ 2010 ਮਾਡਲ, 3,95,000 ਰੁਪਈਆ ਡਿਮਾਂਡ ਆ। ਪਾਵਰ ਸਟੀਅਰਿੰਗ ਤੇ ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ। ਪੰਜਾਬ ਨੰਬਰ PB 62। ਦੇ ਨਾਲ 24 ਆ ਗਏ 791 ਮਾਡਲ, 1,30,000 ਰੁਪਏ ਡਿਮਾਂਡ। ਬੈਕ ਸਾਈਡ ਦੇ ਟਾਇਰਾਂ ਦੀ ਜੋ ਕੰਡੀਸ਼ਨ ਸਾਫ਼ ਪਈ ਹੈ ਤੇ ਪੰਜਾਬ ਨੰਬਰ ਹੈ PB 13। ਉਹਦੇ ਨਾਲ ਆ ਗਏ 575, ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਜੋ ਵੀ ਇਦਾਂ। ਬੈਕ ਸਾਈਡ ਦੇ ਟਾਇਰ 40 ਪੈਸੇ ਆ, ਫਰੰਟ ਦੇ ਟਾਇਰ ਸਾਫ਼ ਹੈ। ਉਹਦੇ ਨਾਲ ਇੱਕ 475 ਹੋਰ ਆ ਗਿਆ, 97 ਮਾਡਲ, 1,70,000 ਰੁਪਏ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਹੈ ਜੀ। ਪੰਜਾਬ ਨੰਬਰ PB 44। ਉਹਦੇ ਨਾਲ ਆ ਗਏ 855, 65 ਤੋਂ 70 ਪੈਸੇ ਆਪਾਂ ਟਾਇਰ ਕਹਿ ਸਕਦੇ ਹਾਂ। ਪਹਿਲੇ ਨਾਮ ਆ, ਫਸਟ ਪਾਰਟੀ ਦੇ, 2011 ਮਾਡਲ ਆ, 3,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਟਰੈਕਟਰ ਸਾਫ਼ ਕੰਡੀਸ਼ਨ ਦੇ। ਉਹਦੇ ਨਾਲ ਆ ਗਈ 745, ਡਬਲ ਕਲੱਚ, ਫੇਰ ਗਿਆ, 2001 ਮਾਡਲ ਆ, 2,05,000 ਰੁਪਈਆ ਮਾਲਕਾਂ ਦੀ ਡਿਮਾਂਡ। ਉਸ ਦੇ ਨਾਲ ਆ ਗਿਆ ਜੀ 2002 ਮਾਡਲ ਅਰਜਨ 605, 2,70,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਉਸ ਦੇ ਨਾਲ ਆ ਗਿਆ ਜੀ ਫਾਰਮ 60, 98 ਮਾਡਲ ਆ, 1,85,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਠੀਕ ਠਾਕ ਪਈ ਹੈ। ਉਸ ਦੇ ਨਾਲ ਆ ਗਿਆ 911, ਇਹਦੇ ਟਾਇਰਾਂ ਦੀ ਕੰਡੀਸ਼ਨ ਵੀ ਠੀਕ ਠਾਕ ਹੈ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਮਾਡਲ 2002 ਆ, 2,55,000 ਰੁਪਈਆ ਡਿਮਾਂਡ ਹੈ। ਉਹਦੇ ਨਾਲ ਆ ਗਈ 265, 94 ਮਾਡਲ, 1,45,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਪੰਜਾਬ ਨੰਬਰ ਹੈ PB 50। ਉਹਦੇ ਨਾਲ ਆ ਗਿਆ 265, ਨਵੇਂ ਟਾਇਰਾਂ 'ਚ ਹੈ ਜੀ ਬਿਲਕੁਲ, ਸਰਪੰਚ, PB 31, Punjab number ਹੈ ਜੀ ਇਹ ਮਾਨਸਾ ਦਾ ਤੇ ਮਾਲਕਾਂ ਦੀ ਡਿਮਾਂਡ 2,40,000 ਰੁਪਈਆ ਤੇ ਮਾਡਲ 2003। ਉਹਦੇ ਨਾਲ ਆ ਗਿਆ 5500 ਨਿਊ ਹਾਲੈਂਡ, ਇਹ ਵੀ ਪੰਜਾਬ ਨੰਬਰ ਹੈ। ਰੰਗ ਰੋਗਨ ਦਾ ਟਰੈਕਟਰ ਦੇਖ ਸਕਦੇ ਹੋ ਤੁਸੀਂ, ਕਿਤੋਂ ਕਿਤੋਂ ਸ਼ੋਅ ਤੋਂ ਮਿਸਿੰਗ ਹੋਇਆ ਰੰਗ, 16 ਦੇ ਟਾਇਰਾਂ 'ਚ। 2014 ਮਾਡਲ ਆ, 4,55,000 ਰੁਪਈਆ ਡਿਮਾਂਡ ਆ। ਇਹ ਵੀ ਪਾਵਰ ਸਟੀਅਰਿੰਗ ਤੇ ਨਾਲ ਹੋਰ ਵੀ ਟਰੈਕਟਰ ਜੁੜੇ ਰਹੋ ਵੀਡੀਓ ਦੇ ਨਾਲ। ਸਾਹਮਣੇ ਟਰੈਕਟਰ ਜੋ ਦਿਖਾਈ ਦੇ ਰਿਹਾ ਆਪਾਂ ਨੂੰ ਅਰਜਨ 605 ਨਗਰਾ ਵਾਲਿਆਂ ਦਾ, ਰੰਗ ਰੋਗਨ ਦਾ ਟਰੈਕਟਰ ਸਾਫ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਆ, ਪਾਵਰ ਸਟੀਅਰਿੰਗ। ਇਹਦੇ ਮਾਡਲ ਦੀ ਗੱਲ ਕਰੀਏ, ਮਾਡਲ 2011, 3,98,000 ਰੁਪਈਆ ਡਿਮਾਂਡ ਹੈ ਮਾਲਕ ਦੀ। ਉਸ ਦੇ ਨਾਲ ਆ ਗਿਆ ਜੀ ਫਾਰਮ 60, 98 ਮਾਡਲ, 1,85,000 ਰੁਪਈਆ ਡਿਮਾਂਡ ਹੈ ਜੀ। ਬੈਕ ਸਾਈਡ ਦੇ ਟਾਇਰਾਂ ਦੀ ਕੰਡੀਸ਼ਨ ਜੋ 50 ਕੁ ਪੈਸੇ ਹੈ। ਉਹਦੇ ਨਾਲ ਆ ਗਿਆ 475, 97 ਮਾਡਲ, 1,55,000 ਰੁਪਈਆ ਡਿਮਾਂਡ ਆ। ਬੈਕ ਸਾਈਡ ਦੇ ਟਾਇਰ ਸਾਫ਼ ਆ, ਫਰੰਟ ਦੇ ਘਾਸੇ ਪਏ ਹੋਏ ਆ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਜੋ ਵੀ ਇਸ ਦਾ, ਕਿਉਂਕਿ ਇਹਨਾਂ ਟਰੈਕਟਰਾਂ ਦੇ ਰੰਗ ਦੇ ਫਿੱਕੇ ਪੈ ਜਾਂਦੇ ਪੁਰਾਣੇ ਮਾਡਲ ਕਰਕੇ। 95 ਮਾਡਲ ਆ ਗਈ, 1,70,000 ਰੁਪਏ ਡਿਮਾਂਡ ਆ, 575। ਤੇ ਬੈਕ ਸਾਈਡ ਦੇ ਟਾਇਰ ਆ ਜੋ ਬਿਲਕੁਲ ਸਾਫ਼ ਕੰਡੀਸ਼ਨ ਦੇ, 13 ਦੇ ਟਾਇਰਾਂ 'ਚ। ਉਹਦੇ ਨਾਲ ਆ ਗਈ ਸਵਰਾਜ 855, ਟਾਇਰਾਂ ਦੀ ਕੰਡੀਸ਼ਨ ਜੋ ਠੀਕ ਠਾਕ ਆ, 2008 ਮਾਡਲ ਆ, 3,25,000 ਰੁਪਈਆ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਤੁਹਾਨੂੰ ਦੱਸ ਹੀ ਦਿੱਤੀ ਹੈ ਕਿਉਂਕਿ ਇਸ ਦੀ ਠੀਕ ਠਾਕ ਆ। ਇੱਕ ਗੱਲ ਆਪਾਂ ਕਹਿ ਸਕਦੇ ਹਾਂ ਵੀ ਇੱਕ ਟਾਇਰ ਕਾਫੀ ਘਾਸੇ ਪਏ ਹੋਏ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ 855, ਇਹਦੇ ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ ਪਏ ਜੀ। ਇਹ 2009 ਮਾਡਲ ਆ ਜੀ, 3,70,000 ਰੁਪਈਆ ਮਾਲਕ ਦੀ ਡਿਮਾਂਡ ਹੈ ਜੀ। ਉਹਦੇ ਨਾਲ ਆ ਗਿਆ ਸਵਰਾਜ 735, ਟਾਇਰ ਸਾਫ਼ ਕੰਡੀਸ਼ਨ ਦੇ ਬੈਕ ਸਾਈਡ ਦੇ, 95 ਮਾਡਲ ਆ, 1,45,000 ਰੁਪਈਆ ਡਿਮਾਂਡ ਹੈ ਜੀ ਮਾਲਕ। ਉਹਦੇ ਨਾਲ ਆ ਗਿਆ ਜੀ ਸਵਰਾਜ 735, 2006 ਮਾਡਲ, 2,55,000 ਰੁਪਈਆ ਡਿਮਾਂਡ ਹੈ। ਟਾਇਰਾਂ ਦੀ ਕੰਡੀਸ਼ਨ ਵੀ ਬਿਲਕੁਲ ਸਾਫ਼ ਹੈ ਜੀ। ਉਹਦੇ ਨਾਲ ਆ ਗਿਆ ਮਹਿੰਦਰਾ 475, ਟਾਇਰ ਬਿਲਕੁਲ ਸਾਫ਼ ਕੰਡੀਸ਼ਨ ਦੇ, ਡਬਲ ਕਲੱਚ, 2000 ਮਾਡਲ ਆ, 2,35,000 ਰੁਪਈਆ ਮਾਲਕਾਂ ਦੀ ਡਿਮਾਂਡ। ਉਹਦੇ ਨਾਲ ਆ ਗਿਆ 93 ਮਾਡਲ 735, 1,50,000 ਰੁਪਈਆ ਡਿਮਾਂਡ। ਟਾਇਰਾਂ ਦੀ ਕੰਡੀਸ਼ਨ ਵਧੀਆ ਸਾਫ਼ ਪਈ ਹੈ। ਪੰਜਾਬ ਨੰਬਰ ਹੈ PB 31। ਉਸਦੇ ਨਾਲ 735 2000 ਮਾਡਲ ਆ ਗਿਆ ਜੀ, ਇਹਦੀ ਡਿਮਾਂਡ 2,15,000 ਰੁਪਈਆ ਜੀ। ਉਹਦੇ ਨਾਲ ਆ ਗਿਆ ਫਾਰਮ 60, 2001 ਮਾਡਲ ਆ, 2,30,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਉਹਦੇ ਨਾਲ ਆ ਗਿਆ ਜੀ 911। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਪਈ ਹੈ, ਗੁਡੀਅਰ ਦੇ ਟਾਇਰ। 2001 ਮਾਡਲ ਆ, 2,95,000 ਰੁਪਈਆ ਮਾਲਕਾਂ ਦੀ ਡਿਮਾਂਡ ਹੈ। ਪੰਜਾਬ ਨੰਬਰ ਆ PB 25। ਉਹਦੇ ਨਾਲ ਆ ਗਿਆ ਜੀ ਅਰਜਨ ਸ਼ੋ ਤੋਂ ਜਿਹੜਾ ਰੰਗ ਆ ਬਿਲਕੁਲ ਮਿਸਿੰਗ ਹੋ ਗਿਆ ਜੀ ਇਹਦਾ। 605 ਦਾ ਟਾਇਰ ਵੀ ਬਿਲਕੁਲ ਬੈਕ ਸਾਈਡ ਦੇ ਖਤਮ ਆ, ਪਾਵਰ ਸਟੀਅਰਿੰਗ ਆ, ਫਰੰਟ ਦੇ ਟਾਇਰ ਇੱਕ ਨਵਾਂ ਇੱਕ ਪੁਰਾਣਾ ਜੀ। 2012 ਮਾਡਲ ਆ, 2,75,000 ਰੁਪਈਆ ਮਾਲਕਾਂ ਦੀ ਡਿਮਾਂਡ ਆ। ਵੀਡੀਓ ਵੇਖਣ ਲਈ ਧੰਨਵਾਦ।